ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਸਾਗਰ ਵੀਰ ਦੇ ਕੋਲ ਆਏ ਹਾਂ ਦੋਸਤੋ। ਇੱਕ ਪਹਿਲਾਂ ਵੀਡੀਓ ਪਾਈ ਸੀ ਆਪਾਂ ਇਸ ਕਿੱਲੇ ਤੋਂ, ਇਸ ਘਰੋਂ। ਉੱਤੇ ਵੀ ਤਕਰੀਬਨ ਇੱਕ ਵਹਿੜ ਤੁਹਾਨੂੰ ਦਿਖਾਈ ਸੀਗੀ, ਕਾਫੀ ਖੂਬਸੂਰਤ ਵਹਿੜ ਸੀਗੀ। ਅੱਜ ਇਸ ਵੀਡੀਓ ਦੇ ਵਿੱਚ ਵੈਸੇ ਐਨੀਮਲ ਆਪਾਂ ਤੁਹਾਨੂੰ ਤਿੰਨ ਹੀ ਦਿਖਾਉਣੇ ਆ, ਦੋ ਐਨੀਮਲ ਦੀ ਪ੍ਰੋਪਰ ਡਿਟੇਲ ਦੇ ਦਿਆਂਗੇ, ਠੀਕ ਹੈ ਜੀ। ਇੱਕ ਤੀਜੀ ਵਹਿੜ ਹੈ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਤਕਰੀਬਨ ਅੱਜ ਭਲਕ ਦੇ ਵਿੱਚ ਹੀ ਐਂਟਰੀ ਹੋਈ ਆ ਉਸ ਵਹਿੜ ਦੀ। ਥੋੜ੍ਹਾ ਜਿਹਾ ਪਸ਼ੂ ਐਨੀਮਲ ਥਕਾਵਟ ਦੇ ਵਿੱਚ ਸੀਗਾ, ਟੈਂਪਰੇਚਰ ਵੀਰਾਂ ਦਾ ਵੀ ਥੋੜ੍ਹਾ ਡਾਊਨ ਸੀਗਾ, ਉਹਦਾ ਵੀਰ ਉਹਨਾਂ ਨੇ ਬਿਲਕੁਲ ਅੱਗੇ ਟੀਕਾ ਟੂਕਾ ਲਵਾਇਆ, ਠੀਕ ਆ ਜੀ। ਸੋ ਬਾਕੀ ਪ੍ਰੋਪਰ ਤੁਹਾਨੂੰ ਤਸੱਲੀ ਦੇ ਨਾਲ ਤਿੰਨਾਂ ਪਸ਼ੂਆਂ ਦੀ ਡਿਟੇਲ ਆਪਾਂ ਦੇ ਦਿਆਂਗੇ। ਤੇ ਕੈਰੋਂ ਪਿੰਡ ਬਿਲਕੁਲ ਨਜ਼ਦੀਕ ਪੱਟੀ, ਤਹਿਸੀਲ ਵੀ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। 5-4 ਕਿਲੋਮੀਟਰ ਦੀ ਦੂਰੀ ਆ ਪੱਟੀ ਤੋਂ ਕੈਰੋਂ ਦੀ। ਇਹ ਦੋਸਤੋ ਪਿੰਡ ਪੱਟੀ ਤੋਂ ਇੱਕ ਸੜਕ ਜਿਹੜੀ ਤਰਨਤਾਰਨ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਆ। ਅੱਜ ਤਰੀਕ 1 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਇੱਕ ਝੋਟੀ ਪਹਿਲਾ ਸੂਆ ਪਲੂਣ ਤੁਹਾਨੂੰ ਦਿਖਾ ਦਿਆਂਗੇ, ਇੱਕ ਕ੍ਰੋਸ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਦਿਖਾਵਾਂਗੇ ਆਪਾਂ, ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਿਓ ਮੇਰਾ ਭਰਾ। ਬਿਲਕੁਲ ਗੋਰਾ ਰੰਗ, ਜਿਵੇਂ ਆਪਾਂ ਗੱਲ ਕਰਦੇ ਵੀ ਕਰੀਮ ਰੰਗ ਆ। ਤੇ ਮਾਲ ਵੈਸੇ ਸਾਰਾ ਸੂਇਆ ਸਵਾਇਆ, ਬਿਲਕੁਲ ਤਾਜ਼ੇ ਸੂਏ ਸਵਾਏ ਪਸ਼ੂ ਆ। ਇੱਥੇ ਆਣ ਕੇ ਆਪਣੀ 2 ਟਾਈਮ ਚੋਲੋ, 3 ਟਾਈਮ ਚੋਲੋ। ਆਨਲਾਈਨ ਜਿਹੜੇ ਮੇਰੇ ਵੀਰ ਕਈ ਸੌਦਾ ਕਰਦੇ ਆ, ਵੀਡੀਓ ਕਾਲ ਤੇ ਚਵਾਈ ਕਰਾ ਲਿਆ ਜੀ, ਅਦਰਵਾਈਜ਼ ਆਪਾਂ ਜਿਹੜੀ ਵਹਿੜ ਦੀ ਚਵਾਈ ਤੁਹਾਨੂੰ ਨਾਲ ਦੀ ਨਾਲ ਦਿਖਾ ਦਾਂਗੇ, ਪੂਰੀ ਗੱਲਬਾਤ ਕਰਾਂਗੇ। ਸੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ। ਸਭ ਤੋਂ ਪਹਿਲਾਂ ਸਾਗਰ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰੇ?
ਹਾਂਜੀ ਹਾਂਜੀ ਭਾਈ, ਠੀਕ ਠਾਕ ਜੀ।
ਠੀਕ। ਹੋਰ ਜਵਾਨਾ ਕੀ ਹਾਲ ਆ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਹੈ ਜੀ, ਤੁਸੀਂ ਸੁਣਾਓ?
ਪਿੰਡ ਤੇਰਾ ਹੀ ਹੈ ਫਿਰ ਹੈ?
ਹਾਂਜੀ ਹਾਂਜੀ, ਪਿੰਡ ਆਪਣਾ ਹੀ ਹੈ ਜੀ।
ਹਾਂ, ਸਾਰੇ ਬੰਨੇ ਤਾਂ ਕਰਕੇ ਐਂਟਰੀ ਹੁੰਦੀ ਆ, ਕਦੀ ਬਾਹਰ ਬਾਈਕਾਂ ਤੇ, ਕਦੀ ਹੈ
ਹਾਂਜੀ ਹਾਂਜੀ, ਤੁਹਾਨੂੰ ਪਤਾ ਫਿਰ ਵੀਰਾਂ ਭਰਾਵਾਂ ਦੇ ਨਾਲ। ਆਹੋ, ਤੁਹਾਨੂੰ ਪਤਾ ਫਿਰ ਵੀਰਾਂ ਭਰਾਵਾਂ ਨਾਲ ਪਿਆਰ ਆਪਣਾ।
ਵੀ ਜਾਣਾ ਪੈਂਦਾ।
ਹਾਂਜੀ ਹਾਂਜੀ
ਹਾਂਜੀ
ਬਿਲਕੁਲ।
ਹਾਂਜੀ ਹਾਂਜੀ
ਲੈ ਵੀ ਸਾਗਰ, ਉਦੋਂ ਵੈੜ ਪਾਈ ਸੀ ਇੱਕ ਆਪਾਂ, ਹੋ ਗਈ ਸੇਲ ਉਹ?
ਹਾਂਜੀ ਹਾਂਜੀ, ਹੋ ਗਈ ਭਾਜੀ, ਹੋ ਗਈ।
ਵੈੜ ਚੰਗੀ ਖਾਸ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ ਨਿਕਲ ਗਈ।
ਬਾਕੀ ਮੈਨੂੰ ਲੱਗਦਾ ਵੀ ਇੱਥੇ ਆਏ ਗਏ ਹੋਰਾਂ ਨੇ ਵੀ ਕਾਫੀ ਪੈਸੇ ਲਾਏ ਆ ਵਿਕੀ ਤੋਂ ਬਾਅਦ ਵੀ।
ਹਾਂਜੀ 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 ਹਾਂਜੀ, ਬਹੁਤ ਜੀ ਆਏ ਸੀ ਜੀ,
ਹਾਂਜੀ ਹਾਂਜੀ।
ਚੰਗੀ ਸੀ ਵੈੜ।
ਆਏ ਵੀਰ ਤੇ ਬਾਅਦ ਦਿੰਦੇ ਸੀ ਨਫਾ ਉਹਨਾਂ ਨੂੰ,
ਆਹ
ਨਫਾ ਦਿੰਦੇ ਸੀ।
ਕਹਿੰਦੇ ਸੀ ਕਿ ਚਲੋ ਸਾਨੂੰ ਦੇ ਦਿਓ, ਪਰ ਉਹ ਵੀਰਾਂ ਦੇ ਨਹੀਂ, ਅਸੀਂ ਘਰ ਰੱਖਣ ਲਈ ਖੜਨੇ ਆ।
ਹਾਂ, ਠੀਕ ਆ।
ਹਾਂਜੀ ਹਾਂਜੀ
ਬਾਕੀ ਆਪਾਂ 18-19 ਕਿਲੋ ਕਹਿ ਕੇ ਪਾਈ ਸੀ ਤੇ ਹੁਣ 25 ਕਿਲੋ ਤੇ ਤੁਸੀਂ ਦੱਸਿਆ ਵੀ
ਹਾਂਜੀ ਹਾਂਜੀ, ਉਹਨਾਂ ਫੋਨ ਵੀ ਆਇਆ ਉਹਨਾਂ ਦਾ ਜੀ, ਪਰਸੋਂ ਫੋਨ ਆਇਆ ਜੀ।
ਹਾਂਜੀ
ਵੀ ਰਿਪੋਰਟ ਆਈ ਵੀ 25 ਕਿਲੋ ਤੇ ਚੱਲਣ ਡਈ ਆ।
ਹਾਂਜੀ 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 ਹਾਂਜੀ,
ਹਾਂਜੀ ਹਾਂਜੀ
ਚਲੋ ਚੰਗੀ ਗੱਲ ਆ, ਚੰਗੀ ਦੁਧਾਰੂ ਵੈੜ ਸੀ, ਦੁੱਧ ਵਾਲੀ ਸੀ।
ਉਹਨਾਂ ਘਰੇ ਰੱਖੀ। ਹਾਂਜੀ ਹਾਂਜੀ
ਬਾਕੀ ਦੁੱਧ ਵਾਲੇ ਪਸ਼ੂ ਦਾ ਦੇਸੀ ਪੈਂਦਾ।
ਹਾਂਜੀ
ਅੱਛਾ ਸਾਗਰ, ਤਿੰਨ ਐਨੀਮਲ ਨੇ ਅੱਜ ਆਪਣੇ ਕੋਲ, ਦੋ ਵਹਿੜਾਂ, ਇੱਕ ਇਧਰ ਝੋਟੀ ਆ, ਪਹਿਲਾ ਸੂਆ ਹੀ।
ਹਾਂਜੀ ਭਾਜੀ, ਹਾਂਜੀ ਹਾਂਜੀ। ਇੱਕ ਝੋਟੀ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਲਓ ਵੀ ਸ਼ੁਰੂਆਤ ਦੋਸਤੋ ਕਰਾਂਗੇ, ਇੱਕ ਪਹਿਲੇ ਸੂਏ ਜਿਹੜੀ ਝੋਟੀ ਤੁਹਾਨੂੰ ਦਿਖਾਵਾਂਗੇ। ਪਿਆਰੀ ਝੋਟੀ ਆ, ਚੰਗੀ ਆ, ਨਵਾਂ ਅੰਗ ਆ, ਠੀਕ ਆ ਜੀ। ਬਾਕੀ ਆਪਾਂ ਪੂਰਾ ਵੇਰਵਾ ਲੈ ਲਾਂਗੇ। ਅੱਛਾ ਸਾਗਰ, ਇਸ ਝੋਟੀ ਦਾ ਵੇਰਵਾ ਵੀਰ ਕੀ ਆ?
ਇਹਦੇ ਥੱਲੇ ਭਾਜੀ 9 ਕਿਲੋ ਦੁੱਧ ਹੈ ਜੀ, 7-8 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਕੱਟਾ ਜੀ।
9 ਕਿਲੋ। ਠੀਕ ਹੈ ਵੀਰੇ। ਮਗਰ ਕੱਟਾ
ਹਾਂਜੀ
ਹਾਂਜੀ।
ਤੇ 8-9 ਕਿਲੋ ਦੋਸਤੋ ਦੁੱਧ, ਮਗਰ ਕੱਟਾ।
ਹਾਂਜੀ
ਅੱਜ ਦਿਨ ਕਿੰਨੇ ਹੋ ਗਏ ਇਹਨੂੰ ਸੂਈ ਨੂੰ?
ਹਾਂਜੀ, 7 ਤੋਂ 8 ਦਿਨ ਹੋ ਗਏ ਜੀ ਆ ਮਗਰ।
ਹਫਤਾ ਹੀ ਹੋ ਗਿਆ। ਲਓ ਵੀ 8-7 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ।
ਹਾਂਜੀ, ਹਫ਼ਤਾ ਹੋ ਗਿਆ। ਹਾਂਜੀ
ਤੇ ਬੱਚਾ ਕੋਲ ਤੁਹਾਨੂੰ ਆਪਾਂ ਦਿਖਾ ਦਈਏ, ਆਹ ਬੱਚਾ ਜੇ ਬਿਲਕੁਲ ਕੂਲਾ ਬੱਚਾ ਵੀ ਹਫਤੇ ਦੇ ਅਣਬਣ ਤੁਸੀਂ ਸਮਾਂ ਮੰਨ ਲਿਆ ਜੇ।
ਹਾਂਜੀ
ਸੋ ਪਹਿਲਾ ਸੂਆ ਪਲੂਣ ਝੋਟੀ ਸੂਈ ਆ, ਜਿਹੜਾ ਬਿਲਕੁਲ ਉਹ ਰਾਊਂਡ ਗੋਲਾਈ ਦੇ ਵਿੱਚ ਘੁੰਮਿਆ।
ਤੇ ਚਵਾਈ ਇਹਦੀ ਮੈਨੂੰ ਦੱਸ ਵੀਰ ਸਾਗਰ, ਚਵਾਈ ਕਿਦਾਂ ਦੀ ਹੈ?
ਚਵਾਈ ਭਾਜੀ ਇੱਕ ਨੰਬਰ ਆ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਠੀਕ ਆ।
ਹਾਂਜੀ।
ਕੋਈ ਭੂਰ ਨਹੀਂ ਛੱਟਾ ਨਾ ਹੋਊਗਾ, ਬਿਲਕੁਲ ਐ ਬਿਲਕੁਲ ਸਾਫ਼ ਹੈ ਜੀ।
ਨਾ ਕੋਈ ਭੂਰ ਨਾ ਕੋਈ ਛੱਟਾ ਹੈ।
ਠੀਕ ਆ।
ਹਾਂਜੀ।
ਲਓ ਵੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਠੀਕ ਆ ਜੀ। ਚਵਾਈ ਇੱਕ ਨੰਬਰ ਆ।
ਹਾਂਜੀ ਹਾਂਜੀ।
ਮਾਲ ਪਹਿਲਾਂ ਜਿਹੜਾ ਦੋਸਤੋ ਆਪ ਤਸੱਲੀ ਵੀਰ ਕਰਦਾ ਲਿਆ ਕੇ, ਠੀਕ ਆ ਜੀ, ਇੱਕ ਦੋ ਟਾਈਮ ਕੋਈ ਤਿੰਨ ਟਾਈਮ ਚਵਾਈ ਕਰਕੇ ਫੇਰ ਹੀ ਵੀਡੀਓ ਦੇ ਵਿੱਚ ਪਾਉਂਦਾ। ਤੇ 8-9 ਕਿਲੋ ਦੁੱਧ ਇਸ ਵਕਤ ਬਾਕੀ ਮਿਲਦੀ ਜਿਵੇਂ ਪਹਿਲਾ ਸੂਆ ਸਾਗਰ, ਕਈ ਵਾਰ ਹੁੰਦਾ ਵੀ ਕੋਈ ਔਲ ਸ਼ੌਲ ਤੇ ਨਹੀਂ ਗੀ।
ਨਹੀਂ ਨਹੀਂ।
ਨਹੀਂ ਨਹੀਂ ਭਾਜੀ, ਮੈਂ ਨਾ ਬਹੁਤ ਵਧੀਆ ਮਿਲਦੀ ਹੈ।
ਹਾਂ, ਕਈ ਵਾਰ ਹੁੰਦਾ ਪਹਿਲਾਂ ਝੋਟੀਆਂ ਕੋਈ ਸੱਜਾ ਖੱਬਾ ਕਰ ਜਾਂਦੀਆਂ ਨੇ।
ਹਾਂਜੀ ਹਾਂਜੀ। ਨਹੀਂ, ਹਾਂਜੀ, ਬਹੁਤ ਵਧੀਆ ਮਿਲਦੀ ਹੈ ਜੀ।
ਠੀਕ ਹੈ, ਲਿਆ ਸਾਗਰ ਖੋਲ ਕੇ ਇੱਕ ਵਾਰੀ ਮਾੜਾ ਤੋੜ ਕੇ ਦਿਖਾ ਦੇ। ਤੁਸੀਂ ਤੋੜ ਦਿਆ ਜੀ ਵੀਰੇ। ਹਾਂ, ਤੁਸੀਂ ਤੋੜ ਦਿਆ ਜੀ।
ਨਹੀਂ ਬੱਜੀ ਬੱਜੀ ਹੋਈ।
ਲੈ ਵੀ
ਉਧਰ ਦੀ ਚੱਲ ਜੀ।
ਕੋਈ
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਹਾਈਟ ਮੀਡੀਅਮ ਆ ਬੇਸ਼ੱਕ ਝੋਟੀ ਦੀ, ਲਵੀ ਝੋਟੀ ਆ। ਗਾਂ ਕਰਮਾਂ ਵਾਲੀ ਵੈਸੇ ਆਪਾਂ ਕਹਿ ਦਿੰਦੇ ਆ ਵੀ ਪਹਿਲੇ ਸੂਵੇ ਪਸ਼ੂ ਲਵਾ ਹੀ ਹੁੰਦਾ, ਠੀਕ ਆ ਜੀ। ਗਾਂ ਦੂਜੇ ਸੂਵੇ ਤੀਜੇ ਸੂਵੇ ਮੱਝਾਂ ਝੋਟੀਆਂ ਚੰਗੀਆਂ ਬਣਦੀਆਂ ਨੇ, ਤਿਆਰ ਹੁੰਦੀਆਂ ਨੇ। ਬਾਕੀ ਚਵਾਈਆਂ ਚਵੂਈਆਂ ਤੁਸੀਂ ਇੱਥੇ ਆਣ ਕੇ ਕਰ ਲਿਆ ਜੇ। ਥਣ ਥੁਣ ਕਰਮਾਂ ਵਾਲੀ ਦਾ ਬਿਲਕੁਲ ਤੁਸੀਂ ਵੇਖੋਗੇ ਮੁੱਠੀ ਮੁੱਠੀ ਆ। ਇਹ ਇੱਕ ਪਾਸੇ ਮਾੜਾ ਜਿਹਾ ਵਿਖਾਉਂਦੀ ਪਈ ਆ ਜਿਵੇਂ
ਉਹ ਬੱਚਾ ਕਿਤੇ ਲੱਗ ਗਿਆ ਨਾ।
ਉਹ ਭਾਜੀ ਉਹ ਕੱਟਾ ਚੁੰਗ ਗਿਆ ਜੋ।
ਬੱਚਾ ਚੁੰਗ ਗਿਆ ਹਨਾ।
ਹਾਂਜੀ, ਉਹ ਲਾਗੇ ਬੱਧਾ ਸੀ ਤੇ ਚੁੰਗ ਗਿਆ ਜੋ।
ਠੀਕ ਆ।
ਕੋਈ ਚੱਕਰ ਨਹੀਂ, ਅਸੀਂ ਤਸੱਲੀ ਕਰਕੇ ਆਪਦੀ ਭੈਣ ਭਰਾ ਜਿਹੜਾ ਆਵੇ ਕਰਕੇ ਜਾਵੇ।
ਆ ਇੱਕ ਵਾਰੀ ਹੋਰ ਐਨ ਘੁਮਾ ਦੇ ਵੀਰੇ।
ਹਾਂਜੀ
ਸੋ ਉਹ ਮੇਰਾ ਭਰਾ ਕੋਈ ਵੀ ਅੱਖੀ ਵੇਖ ਹੀ ਲੈਣਾ, ਕਈ ਵਾਰ ਫਿਰ ਕਿਸੇ ਭਰਾ ਦੇ ਮਨ 'ਚ ਕੋਈ ਇਤਰਾਜ਼ ਨਾ ਹੋਵੇ ਵੀ ਇੱਕ ਪਾਸਾ ਰੱਖਦੀ ਹੈ, ਕੋਈ ਸਾਈਡ ਦਾ ਨਹੀਂ ਕੋਈ ਰੌਲਾ ਰਾਲਾ ਗਾ।
ਹਾਂਜੀ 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 ਹਾਂਜੀ। ਥਣ ਪੂਰਾ ਭਾਜੀ ਸੂੰਬੇ ਵਾਲਾ ਥਣ ਲੱਗਾ, ਵੇਖ ਲਓ ਪੂਰਾ ਪਹਿਲਾਂ ਨੂੰ ਵਧੀਆ ਲੱਗਾ ਜੀ।
ਚਵਾਈ ਬਿਲਕੁਲ ਧਾਰ ਡੋਕਾ ਮਣਕਾ ਮਿਲਦਾ, ਠੀਕ ਆ।
ਹਾਂਜੀ।
ਆਹ ਦੇਖੋ ਜੀ। ਸੋ ਚੰਗੀ ਝੋਟੀ ਆ, ਲਵੀ ਆ, ਠੀਕ ਆ ਜੀ। ਪਹਿਲਾ ਸੂਆ ਪਲੂਣ ਝੋਟੀ ਸੂਈ ਆ। 8-9 ਕਿਲੋ ਇਸ ਵਕਤ ਕੋਈ 6-7 ਦਿਨਾਂ ਦੀ ਸੂਈ ਦੇ ਥੱਲੇ ਦੁੱਧ ਹਾਜ਼ਰ ਆ ਮੌਕੇ ਤੇ। ਠੀਕ। ਸਾਗਰ ਕੀ ਮੁੱਲ ਕੀ ਡਿਮਾਂਡ ਕਰਨਾ ਪਈ ਜਾਂਦਾ?
ਡਿਮਾਂਡ ਤੁਹਾਨੂੰ ਪਤਾ ਭਾਜੀ ਇਹੋ ਜਿਹੀਆਂ ਝੋਟੀਆਂ ਦਾ 90-90 ਹਜ਼ਾਰ ਵੀ ਮੰਗੀ ਜਾਂਦੇ, ਲੱਖ ਲੱਖ ਵੀ ਮੰਗੀ ਜਾਂਦੇ ਆ।
ਹਾਂਜੀ ਹਾਂਜੀ।
ਹਾਂਜੀ, ਆਪਾਂ ਇਹਦਾ 85,000 ਰੁਪਈਆ ਮੰਗਦੇ ਹਾਂ।
85
ਹਾਂਜੀ।
ਨਹੀਂ ਸਾਗਰ, ਕਰਦੇ ਮਾਨਤਾ ਨਹੀਂ ਯਾਰ,
ਹਾਂ, ਕਿੰਨਾ ਕਰੀਏ?
ਆ ਲੈਣ ਦੇਣਾ ਕਰਤੀ ਹੈ।
ਜਿੰਨਾ ਮੈਂ ਨਾ ਕਰਦੇ ਯਾਰ ਵੀਰਾਂ ਨੂੰ ਭਰਾ ਕੋਈ ਐਵੇਂ ਨਾ ਹੈ।
ਹੈਂ, 2000 ਛੱਡ ਦਈਏ? 2000 ਛੱਡ ਦਈਏ?
ਨਹੀਂ ਨਹੀਂ, ਦੋ ਨਾ ਛੱਡ।
ਆ ਸਾਗਰ ਬਾਪਾ ਨਾ ਬਸ ਉਹ ਗੱਲਾਂ ਹਾਸੇ ਨਾਲ ਹਾਸਾ।
ਨਹੀਂ ਸੰਧੂ ਸਾਹਿਬ, 80,000 ਰੁਪਏ ਦੀ ਪੂਰੇ ਦੀ।
80 ਦੀ
ਹਾਂਜੀ,
ਹਾਂਜੀ, 80 ਦੀ।
ਚੱਲ 500
500 ਰੁਪਈਆ ਛੋਟ। ਹਾਂਜੀ
500 ਰੁਪਇਆ ਛੋੜ,
ਲੈ ਵੀ।
ਹਾਂਜੀ
ਬਾਕੀ
ਪੂਰੇ 79 ਦੀ ਕਰ ਦੋ, 500 ਹੋਰ।
ਪੂਰੇ ਦੀ
80 ਆ,
ਹਾਂਜੀ
ਇੱਕ ਘੱਟ 80 ਦੀ।
80, ਹਾਂਜੀ, ਇੱਕ ਘੱਟ 80 ਦੀ।
ਹਾਂਜੀ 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 ਹਾਂਜੀ
ਲਓ ਵੀ ਇੱਕ ਘੱਟ 80 ਦੀ 200 ਵੀਰਾਂ ਦਾ ਵੀ ਇਹ ਝੋਟੀ ਦੇ ਦਿਆਂਗੇ।
ਹਾਂਜੀ।
ਝੋਟੀ ਚੰਗੀ ਆ, ਕਿਸੇ ਭੈਣ ਨੇ ਚਵਾਈ ਕਰਨੀ ਹੈ ਚਾਹੇ ਭਰਾ ਨੇ ਬੱਚਾ ਪੈ ਕੇ ਚਵਾਈ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਬਹੁਤ ਵਧੀਆ ਭਾਜੀ, ਚਵਾਈ ਬਹੁਤ ਇੱਕ ਨੰਬਰ ਚਵਾਈ ਆ ਜੀ ਭਾਜੀ।
ਪਹਿਲਾਂ ਝੋਟੀ ਆ, ਕਰਤੂਤ ਚੰਗੀ ਆ। ਆ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਉਹ ਮੇਰੇ ਭਰਾ ਜਿਹਨੇ ਲੈਣੀ ਇੱਥੇ ਆਣ ਕੇ ਵੇਖ ਹੀ ਲੈਣੀ ਆ।
ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਚਵਾਈ ਕਰੇ, ਤਸੱਲੀ ਨਾਲ ਡੰਗਰ ਖੜੇ।
ਨਾ ਬਸ ਬਸ ਬਸ।
ਹਾਂਜੀ।
ਲੈ ਵੀ ਸਾਗਰ, ਅਗਲੇ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਕ ਵਹਿੜ ਆ ਗਈ ਆ ਜਿਹੜੀ।
ਇਹ ਭਾਜੀ ਤੀਜਾ ਦਿਨ ਹੋ ਗਿਆ ਸੂਈ ਨੂੰ ਜੀ।
ਠੀਕ ਹੈ ਵੀਰੇ।
ਹਾਂਜੀ, ਇਹਦੇ ਮਗਰ ਵੱਛੀ ਆਈ ਆ, ਵੇਖ ਲਓ।
ਠੀਕ ਆ। ਆਹ ਬੱਚਾ ਬੈਠਾ ਜਿਹੜਾ
ਹਾਂਜੀ, ਇਹਦੇ ਮਗਰ ਵੱਛੀ। ਹਾਂਜੀ, ਇਹਦੇ ਮਗਰ ਵੱਛੀ ਆਈ ਆ, ਗਿੱਲਾ ਨਾੜੂ ਵੇਖ ਲਓ।
ਬੱਚਾ ਜਰਸੀ ਚ ਕ੍ਰੋਸ ਆ ਗਿਆ।
ਹਾਂਜੀ ਹਾਂਜੀ। ਆਹ ਗਿੱਲਾ ਨਾੜੂ।
ਲਓ ਜੀ ਬੱਚੀ ਵੇਖੋ, ਠੀਕ ਆ ਜੀ, ਬਹੁਤ ਸੋਹਣਾ ਰੰਗ ਤੁਸੀਂ ਚੈੱਕ ਕਰੋ, ਕਾਫੀ ਕਲਰ ਜਿਹਾ ਰੰਗ ਆ ਕਰਮ ਵਾਲੀ ਦਾ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ ਹਾਂਜੀ, ਆਵੇ ਗਿੱਲਾ ਨਾੜੂ ਹਲੇ। ਹਾਂਜੀ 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 ਹਾਂਜੀ
ਅੱਜ ਦੂਜਾ ਤੀਜਾ ਦਿਨ। ਠੀਕ ਆ ਵੀਰੇ। ਲਓ ਵੀ ਅੱਜ ਦੂਜਾ ਤੀਜਾ ਦਿਨ ਆ ਵੈੜ ਨੂੰ ਸੂਈ ਨੂੰ, ਤੇ ਸੂਆ ਇਹਦਾ ਮੇਰਾ ਭਰਾ ਕੋਈ ਦੂਜਾ ਮੰਨ ਲਿਆ ਜੇ, ਬਾਕੀ ਕੋਈ ਆਪਦੀ ਸਮਝ ਵੇਖ ਲਿਆ ਜੇ।
ਹਾਂਜੀ ਹਾਂਜੀ, ਦੂਜਾ ਹੀ ਆ ਭਾਈ।
ਠੀਕ ਆ। ਤੇ ਬਾਕੀ ਥਣ ਗੁੱਲ ਪੂਰਾ ਕਾਇਮ ਆ, ਨੋਕ ਵਾਲਾ ਥਣ ਆ।
ਹਾਂਜੀ ਚਵਾ।
ਬਾਕੀ ਵੰਡ ਵਿਰਲ ਤੁਹਾਨੂੰ ਆਪਾਂ ਦਿਖਾਈਏ ਇਧਰੋਂ, ਵਿਰਲਾਂ ਵੁਰਲਾਂ ਕਾਫੀ ਚੰਗੀਆਂ ਨੇ। ਤਾਂ ਕਿੰਨਾ ਇਸ ਵਕਤ ਬੋਲਾ ਇਹਦੇ ਥੱਲੇ?
ਹਾਂਜੀ, ਇਹ 15 ਲੀਟਰ ਬੋਲਾ ਜੀ।
15 ਲੀਟਰ ਬੋਲਾ ਹੈ।
ਹਾਂਜੀ ਭਾਜੀ,
ਲਓ ਜੀ, ਸੋ ਥਣ ਥੱਪਾ ਇਹਨੂੰ ਵੀ ਕਰਮ ਵਾਲੀ ਨੂੰ ਚੰਗਾ ਡਾਢਾ ਲੱਗਾ।
ਮੈਂ ਨਾ ਪੂਰਾ ਇੱਕ ਨੰਬਰ ਉੱਤੇ।
15 ਲੀਟਰ ਘੱਟ ਤੋਂ ਘੱਟ ਸੰਧੂ ਸਾਹਿਬ 20 ਕਿਲੋ ਕਰੂਗੀ ਦੁੱਧ। 20 ਕਿਲੋ ਇਹਨੇ ਕਰ ਦੇਣਾ ਵਧੀਆ ਆਰਾਮ ਨਾਲ,
ਹਾਂ, ਬਾਕੀ ਕੱਦ ਵੱਡਾ ਬੈਠ ਦਾ,
ਹਾਂਜੀ ਹਾਂਜੀ,
ਬਿਲਕੁਲ ਖੁੱਲਾ ਡੁੱਲਾ 20 ਕਿਲੋ ਕਰੂਗੀ।
ਦੁੱਧ ਚਵਾਉਣਾ ਚਾਹੀਦਾ ਬੈਠ ਦਾ, ਕੋਈ ਸ਼ੱਕ ਨਹੀਂਗਾ।
ਖੁੱਲਾ ਡੁੱਲਾ ਜੀ।
ਹਾਂਜੀ
ਹਾਂਜੀ
ਇੱਕ ਟਾਈਮ ਦਾ ਜੇ ਵੈਸੇ ਆਪਾਂ ਗੱਲ ਕਰਦੇ ਵੀ 9-10 ਲੀਟਰਾਂ ਦਾ ਕੁਛ ਨਹੀਂ ਬੈਠ ਦਾ,
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ।
ਬਾਕੀ ਦੁੱਧ ਵੀ ਕਰਮ ਵਾਲੀ ਦਾ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਵੀ ਮਈਆਂ ਨਾਲ ਦਾ ਹੀ ਆ।
ਹਾਂ, ਇਹਦੇ ਬੋਲੇ ਜੀ ਆ, ਤੁਹਾਨੂੰ ਪਤਾ ਵਾ
ਬੋਲੇ ਜੀ ਹਲੇ ਭਾਈ।
ਹਾਂ
ਮਤਲਬ ਕਿ ਜੋ ਜੋ।
ਹਾਂਜੀ,
ਹਾਂਜੀ
ਹਾਂ
3 ਦਿਨ ਹੋਏ ਹਲੇ ਸੂਈ ਨੂੰ, ਹਲੇ ਮੈਲਾ ਮੂਲਾ ਵੀ ਆ ਵੇਖੋ ਮਾਰਨ ਦੀ ਆ ਜੀ।
ਬਿਲਕੁਲ।
ਹਾਂਜੀ,
ਹਾਂਜੀ। ਥਾਣ ਥੁਣ ਵੇਖੋ ਕਿੱਡਾ ਵਧੀਆ ਲੱਗਾ।
ਲਓ ਵੀ ਹਜੇ ਬੋਲਾ ਹੀ ਬੋਲਾ ਇਹਦੇ ਥੱਲੇ, ਕਰਮ ਵਾਲੀ ਦੇ ਥੱਲੇ, ਠੀਕ ਆ ਜੀ।
ਥਾਣ ਵੇਖੋ ਤੁਸੀਂ, ਥਾਣ ਵੇਖੋ ਕਿੱਡਾ ਸੁੰਬੇ ਵਾਲਾ ਥਾਣ
ਥਾਣ ਵੇਖੋ ਕਿੱਡਾ ਵਧੀਆ ਲੱਗਾ।
ਹਾਂ, ਸੋ ਸੁੰਬਾ ਹੀ ਥਾਣਾ ਵੇਖੋ।
ਲੱਗਾ ਵੇਖੋ।
ਹਾਂਜੀ।
ਹਾਂਜੀ ਵੇਖੋ ਜੀ।
ਮੈਂ ਨਾ ਠੰਡੀ ਸੀਲ ਆ, ਵੇਖੋ ਜਿੱਧਰ ਮਰਜ਼ੀ ਦੇ ਲੈ ਮੈਂ ਨਾ ਆ ਵੇਖੋ,
ਹਾਂਜੀ, ਪੂਰੀ ਜਿੱਦਾਂ ਜੀ। ਹਾਂਜੀ, ਪੂਰੀ ਠੰਡੀ ਸੀਲ ਆ ਜੀ।
ਸੋ ਦੋ ਪਾਸੇ ਬੈਠ
ਕੋਈ ਗੱਲ ਹੀ ਬਾਤ ਨਹੀਂ।
ਹਾਂਜੀ ਹਾਂਜੀ, ਦੋ ਪਾਸੇ ਹੀ ਬੈਠ ਗਈ
ਹਾਂਜੀ
ਕੇ ਚਵਾਈ ਕਰੀ ਚੱਲਿਆ ਜੇ ਵੀ ਇਹੋ ਜਿਹੀ ਵੈੜ ਆ, ਤੋੜ ਕੇ ਤੁਹਾਨੂੰ ਦਿਖਾ ਰਹੇ ਆਪਾਂ।
ਚਵਾਈ। ਹਾਂਜੀ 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 ਹਾਂਜੀ
ਰੰਗ ਰੂੰਗ ਹੀ ਬਹੁਤ ਸੋਹਣਾ ਕਰਮ ਵਾਲੀ ਦਾ, ਵਾਈਟ ਦੇ ਵਿੱਚ ਤੇ ਬਿਲਕੁਲ ਜਿਵੇਂ ਇੱਕ ਬਰਾਊਨ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ, ਤੇ ਚੰਗੀ ਪਲੀ ਪਲੀਤੀ ਆ ਕਰਮ ਵਾਲੀ, ਜਿਵੇਂ ਇੱਕ ਆਪਾਂ ਮੱਝਾਂ ਵੇਖਦੇ ਆ, ਠੀਕ ਆ ਜੀ, ਪੂਰੀ ਸੰਭੀ ਸੁੰਦੀ ਆ।
ਹਾਂਜੀ ਹਾਂਜੀ
ਇਸ ਵਕਤ ਬੋਲੇ ਦੀ ਸਟਾਰਟਿੰਗ ਹੀ ਆ 14 ਕਿਲੋ। ਬਾਕੀ ਡਿਜ਼ਾਈਨ ਡਿਜ਼ੂਨ ਬੜਾ ਚੰਗਾ ਹੈ ਹਵਾਨੇ ਲੇਵੇ ਦਾ।
ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ।
ਆਹ ਦੇਖੋ ਜੀ, ਆਹ
ਚਵਾਈ ਭਾਜੀ ਇੱਕ ਨੰਬਰ। ਹਾਂਜੀ, ਨਾ ਕੋਈ ਭੂਰ ਨਾ ਕੋਈ ਛੱਟਾ ਜੀ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੋਊਗਾ।
ਮੈਂ ਨਾ ਵੀ ਕੋਈ ਨਿਆਣਾ ਨਿਊਣਾ ਪਾਉਣ ਦੀ ਵੀ ਨਹੀਂ ਲੋੜ।
ਹਾਂਜੀ, ਮੈਂ ਨਾ ਇਦਾਂ ਹੀ ਮਾਰ,
ਨਾ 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 ਜੀ।
ਆਹ
ਬਹੁਤ ਵਧੀਆ ਮਿਲਦੀ ਹੈ।
ਆਹ ਇੱਕ ਵਾਰੀ ਹੋਰ ਘੁਮਾ ਦਿਆ ਜੇ ਇਹਨੂੰ। ਲਓ ਵੀ, ਸੋ ਸੀਲ ਸਾਊ ਆ, ਠੰਡੀ ਧੀਰੀ ਆ, ਕੋਈ ਭੱਜਣ ਨੱਠਣ ਵਾਲੀ ਨਹੀਂ, ਕੋਈ ਛਟਾਕਲ ਜੀ ਨਹੀਂ ਕਰਮਾਂ ਵਾਲੀ, ਠੀਕ ਆ ਜੀ। ਤੋਰੇ ਤਾਰੇ ਦੀ ਵੀ ਕਰਮਾਂ ਵਾਲੀ ਤੁਸੀਂ ਵੇਖ ਲਈ ਆ, ਨਰਮਾ ਪੂਰੀ। ਕੋਈ ਵੰਗਾ ਰੱਸੀ ਪਾਉਣੀ ਹੈ ਕਿਸੇ ਭਰਾ ਨੇ ਪਾ ਲਿਓ, ਠੀਕ ਆ ਜੀ। ਗੋਕਾ ਪਸ਼ੂ ਆ ਤੇ ਚਲੋ ਵਾਧੇ ਦਾ, ਕਿਉਂਕਿ ਅੱਗੇ ਸੀਜ਼ਨ ਹੀ ਉਹੋ ਜਿਹਾ, ਤੇ ਬਾਕੀ ਆਂਦੀ ਕੁਛ ਨਹੀਂ ਕਰਮਾਂ ਵਾਲੀ, ਠੀਕ ਆ। ਜਿੱਦਾਂ ਮਰਜ਼ੀ ਚਵਾਈ ਕਰੀ ਚੱਲਿਆ ਜੀ। ਸੋ ਥਣ ਥੁਣ ਪੂਰਾ ਮੁੱਠੀ ਆ, ਤੇ ਚਵਾਈ ਇਹਦੀ ਵੀ ਭੂਰ ਛੱਟੇ ਤੋਂ ਰਹਿਤੀ ਆ ਭਰਾ।
ਮੈਂ ਨਾ ਭਾਜੀ ਇੱਕ ਨੰਬਰ ਭਾਜੀ, ਵਿਖਾ ਹੀ ਦੇਣੀ ਤੁਹਾਨੂੰ।
ਮੈਂ ਨਾ ਬਿਲਕੁਲ ਤੁਹਾਨੂੰ ਬੱਚਾ ਲਾ ਕੇ ਵਿਖਾ ਹੀ ਦੇਣੀ ਆਪਾਂ ਜੀ। ਹਾਂਜੀ ਬਿਲਕੁਲ ਐ
ਹਾਂਜੀ
ਬਿਲਕੁਲ ਬਿਲਕੁਲ। ਸੋ ਚਵਾਈ ਜਿਹੜੀ ਆ ਤੁਸੀਂ ਸਾਹਮਣੇ ਦੇਖ ਹੀ ਲੈਣੀ ਆ, ਠੀਕ ਆ,
ਮੈਂ ਨਾ ਓਕੇ ਰਿਪੋਰਟ।
ਹਾਂਜੀ
ਕੋਈ ਸ਼ੱਕ ਰਹਿ ਨਹੀਂ ਜਾਣਾਗਾ। ਬਾਕੀ ਵੇਣ ਸੂਣ ਕਾਫੀ ਹਵਾਨੇ ਚੱਡੇ ਦੇ ਉੱਤੇ, ਤਾਂ ਦੁੱਧ ਦੀ ਥਾਂ ਦੁੱਧ ਚੰਗਾ ਚਵਾਊਗੀ ਕਰਮਾਂ ਵਾਲੀ।
ਹਾਂਜੀ ਹਾਂਜੀ,
ਹਾਂਜੀ।
ਇਸ ਵਕਤ ਬੌਲੇ ਦੀ ਸਟਾਰਟਿੰਗ ਹੀ ਆ। ਲੈ ਵੀ ਸਾਗਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਇਹਦਾ ਕਰੀਏ 80,000 ਕਰ ਦਈਏ।
ਦੱਸ ਸਾਗਰਾ।
80 ਕਰਦੇ ਭਾਵੇਂ 85 ਕਰਦੇ, ਆਪਾਂ ਜਿੱਥੇ ਦੇਣੀ ਆਪਾਂ ਉਹ ਗੱਲ ਕਰਨੀ ਆ।
ਨਹੀਂ ਨਹੀਂ, 80 ਨਹੀਂ ਕਰਨਾ, ਬਿਲਕੁਲ ਜਾਇਜ਼ ਜਾਇਜ਼ ਕਰ ਮੁੱਲ।
ਆਹ
ਹਾਂਜੀ, 75000 ਦੀ।
75 ਦੀ।
ਹਾਂਜੀ
ਛਾਲ ਮਾਰ ਗਈ ਇੱਕ ਲੰਮੀ ਵੱਡੀ ਸਾਰੀ।
ਸੰਧੂ ਸਾਹਿਬ 72,000 ਦੀ ਦੇ ਦਾਂਗੇ।
72 ਦੀ।
ਹਾਂਜੀ।
ਹਾਂਜੀ।
ਵੇਖ ਲਓ, ਕੋਈ ਜੇ ਛੱਡਿਆ ਵਿੱਚ ਕੋਈ ਕਸਰ ਕੁਸਰ ਤੇ ਕੱਢ ਦਈਏ ਜਿਹੜੀ ਕੋਈ ਹੈਗੀ ਆ।
ਹਾਂਜੀ, ਚਲੋ ਪੂਰੇ 71,000 ਦੀ ਦੇ ਦਾਂਗੇ ਸੰਧੂ ਸਾਹਿਬ।
ਕਰਦੇ ਸੰਦੀਪ, ਜਿੱਦਾਂ ਤੈਨੂੰ ਸਹੀ ਲੱਗਦਾ।
71 ਦੀ।
ਹਾਂਜੀ।
ਹਾਂਜੀ
ਨਹੀਂ, ਵੈੜ ਚੰਗੀ ਚਲੋ,
ਹਾਂਜੀ, 71,000 ਦੀ ਦੇ ਦਾਂਗੇ,
ਹਾਂਜੀ
ਵੈੜ ਚੰਗੀ ਆ, ਵੈੜ ਤਾਂ ਭਾਵੇਂ।
ਫਿਰ ਉਹ 'ਚੋਂ 500 ਰੁਪਈਆ ਛੋਟ ਕਰਾਂਗੇ ਜਿਹੜਾ ਵੀਰ ਆਊਗਾ।
ਠੀਕ ਆ ਵੀਰੇ,
ਹਾਂਜੀ,
ਹਾਂਜੀ
ਠੀਕ ਆ।
500 ਰੁਪਈਆ ਛੋਟ ਕਰ ਦਾਂਗੇ।
ਲਓ ਵੀ ਉਹ ਖੁਸ਼ੀ ਆ ਤੁਹਾਡੀ, ਹੋਰ ਵੀ ਕਿਸੇ ਭਰਾ ਦੇ ਨਾਲ ਜੇ ਛੋਟ ਛੱਪਾ ਕਰਨਾ ਮੌਕੇ ਤੇ ਚਾਹੀਦਾ ਵੀ ਆ।
ਹਾਂਜੀ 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 ਹਾਂਜੀ, ਉਹ ਜੋ ਹਾਂਜੀ ਹਾਂਜੀ।
ਹਾਂਜੀ ਹਾਂਜੀ
ਲਓ ਵੀ ਇਹ 71,000 ਦੀ ਦੋਸਤੋ ਵੈੜ ਮਿਲ ਜੂਗੀ, ਠੀਕ ਆ ਜੀ। ਬਾਕੀ ਮਾਣ ਤਾਣ ਉਹ ਵੱਖਰੇ ਤੌਰ ਤੇ ਹੋਊਗਾ, ਕੋਈ ਭਰਾ ਆਉਂਦਾ ਸੌਦਾ ਕਰ ਲਿਓ।
ਹਾਂਜੀ ਹਾਂਜੀ
ਵੈੜ ਚੰਗੀ ਆ, ਜ਼ਿਆਦਾਤਰ ਘਰਾਂ ਦੇ ਵਿੱਚ ਲੇਡੀ ਚਵਾਈ ਕਰਦੀਆਂ ਨੇ, ਤੁਹਾਡੇ ਮਤਲਬ ਦੀ ਆ ਵੀ ਲਾਤਾਂ ਛੜਾ ਮਾਰਨ ਵਾਲੀ ਨਹੀਂ ਗੀ।
ਹਾਂਜੀ ਹਾਂਜੀ। ਬਹੁਤ ਸੀਲਸ ਲੱਗ ਗਿਆ ਜੀ ਸੰਧੂ ਸਾਹਿਬ, ਵੇਖੋ
ਆਹ ਵੇਖੋ, ਮੈਂ ਨਾ ਜਿੱਦਾਂ ਮਰਜ਼ੀ।
ਆ ਸੋਚੋ, ਆ ਵੇਖੋ ਜੀ, ਦੋ ਪਾਸੇ ਬੈਠ ਕੇ ਇਦਾਂ ਹੀ ਚਵਾਈ ਕਰ ਲੈਣੀ ਇਹਦੀ।
ਹਾਂਜੀ, ਦੋਵੇਂ ਪਾਸੇ ਬੈਠ ਕੇ ਚਵਾਈ ਹੁੰਦੀ ਹੈ।
ਹਾਂਜੀ ਹਾਂਜੀ, ਮੈਂ ਨਾ
ਆਪਣੀ ਪਹਿਲੀ ਗਾਂ ਦੀ ਵੀ ਤੁਸੀਂ ਵੇਖੀ ਆ, ਉਹਦੀ ਵੀ ਚਵਾਈ ਦੋ ਪਾਸੇ ਬਹਿ ਗਏ।
ਹਾਂ, ਨਹੀਂ ਬੜੀ ਬੰਬੇ ਪਾਸ ਦੀ ਚਵਾਈ ਹੋਈ।
ਹਾਂਜੀ ਹਾਂਜੀ ਹਾਂਜੀ, ਇਹ ਵੇਖੋ ਤੁਸੀਂ ਚਵਾਈ, ਵੇਖੋ ਤੁਸੀਂ ਚਵਾਈ।
ਹਾਂਜੀ ਹਾਂਜੀ, ਇਹ ਵੀ ਮੈਂ ਨਾ ਵੇਖਿਓ ਤੁਸੀਂ, ਮੈਂ ਨਾ ਇਹਦੀ ਚਵਾਈ ਵੀ ਮੈਂ ਨਾ ਪੂਰੀ ਓਕੇ ਰਿਪੋਰਟ ਹੋਊਗੀ।
ਆਪਾਂ ਇੱਕ ਨੰਬਰ ਡੰਗਰ ਲਿਆਈਦਾ ਜੀ।
ਨਹੀਂ, ਸਾਫ ਸੁਥਰੇ ਕੰਮ ਦਾ ਫਾਇਦਾ ਬਿਲਕੁਲ ਜੀ।
ਹਾਂਜੀ ਹਾਂਜੀ, ਚਵਾਈ ਵਧੀਆ ਲਿਆਈ ਦੀ।
ਆਨਲਾਈਨ ਤੇ ਕੰਮ ਕਰਨਾ ਤੇ ਸਾਫ ਸੁਥਰੇ ਪਸ਼ੂ ਦਾ ਫਾਇਦਾ।
ਹਾਂਜੀ ਹਾਂਜੀ ਹਾਂਜੀ
ਲੈ ਵੀ ਇੱਕ ਸਾਗਰ ਆਪਣੇ ਕੋਲ ਜਿਹੜੀ ਵੀਰ ਆਹ ਵੈੜ ਵੀ ਤੁਸੀਂ ਲੈ ਕੇ ਆਂਦੀ ਸੀ, ਵੈਸੇ ਚਲੋ ਵਿਖਾਉਣੀ ਤਾਂ ਆਪਾਂ ਇਹ ਵੀ ਸੀ ਅੱਜ,
ਹਾਂਜੀ ਹਾਂਜੀ
ਇਹ ਵੀ ਮੈਂ ਪੂਰੀ ਠੰਡੀ ਸੀਲ ਆ।
ਤੁਸੀਂ ਦੱਸਿਆ ਵੀ ਥੋੜਾ ਜਿਹਾ ਆਪਾਂ
ਆਹ ਵੇਖੋ,
ਹਾਂਜੀ ਹਾਂਜੀ ਹਾਂਜੀ, ਕੱਲ ਹੀ ਆਈ ਭਾਜੀ ਇਹ ਵੀ।
ਕੱਲ ਹੀ ਆਈ ਆਪਣੇ ਕੋਲ। ਠੀਕ ਹੈ, ਸਫਰ ਸੁਫਰ ਚ ਆਇਆ, ਕੋਈ ਟੈਂਪਰੇਚਰ ਡਾਊਨ ਚਲਾ ਗਿਆ।
ਖਬਰ 'ਚ ਹਾਂਜੀ ਥੋੜਾ ਟੈਂਪਰੇਚਰ ਜਿਹਾ ਡਾਊਨ ਹੋ ਗਿਆ ਜੀ।
ਅੱਛਾ ਅੱਛਾ,
ਹਾਂਜੀ, ਇਸ ਕਰਕੇ ਫਿਰ ਅਸੀਂ ਆਖਿਆ ਥੋੜਾ ਸੈੱਟ ਜਿਹਾ ਕਰ ਲਈਏ ਤਦ ਕਰਕੇ।
ਮਤਲਬ ਕਿ ਹੁਣ ਟੀਕੇ ਟੂਕੇ ਲਵਾਏ ਆ ਤੇ
ਹਾਂਜੀ,
ਹਾਂ ਹਾਂ ਹਾਂ
ਚਲੋ ਜੇ ਕਿਸੇ ਵੀਰ ਨੇ ਚੰਗੀ
ਸੈੱਟ ਆ।
ਹਾਂ, ਬਾਕੀ
ਹਾਂਜੀ
ਲੱਗੂਗੀ ਨਾ।
ਚਰਦੀ ਚੁਰਦੀ ਪੂਰਾ ਪਈ ਆ।
ਹਾਂਜੀ ਹਾਂਜੀ, ਪੱਠੇ ਪੁੱਠੇ ਪੂਰੇ ਖਾਂਦੀ
ਹਾਂਜੀ ਹਾਂਜੀ, ਚਾਰੂ ਚੂਰੂ ਫੁੱਲ ਹੈ,
ਹਾਂ, ਪੱਠਾ ਡੱਕਾ
ਆ ਵੇਖੋ।
ਪੱਠੇ ਖਾਣ ਦੀ ਹੈ।
ਉਹ ਥੋੜਾ ਵਾਧਾ ਕਿਤੇ ਹੋ ਗਿਆ, ਘਾਟਾ ਵਾਧਾ ਆਉਣ ਲੱਗਿਆ ਕਿਤੇ ਨਾ।
ਪੂਰਾ ਖਾਣ ਡਈ ਆ। ਹਾਂ ਹਾਂ ਹਾਂ, ਬਿਲਕੁਲ। ਲਓ ਵੀ ਵੈਸੇ ਚਾਰੂ ਆ ਕਰਮਾਂ ਵਾਲੀ, ਪੱਠਾ ਡੱਕਾ ਖਾਂਦੀ ਆ, ਗਾਲਾ ਗੂਲਾ ਕਰਦੀ ਆ।
ਹਾਂਜੀ, ਉਹਦੇ ਕਰਕੇ। ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਕੱਦ ਇੱਕ ਵਾਰੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਵੱਡੇ ਕੱਦ ਕਾਠ ਦੀ ਵਹਿੜ ਆ। ਤੇ ਸੂਆ ਕਿੰਨਵਾਂ ਹੋ ਗਿਆ ਇਹ?
ਸੂਆ ਸੰਧੂ ਸਾਹਿਬ ਦੂਜਾ ਹੈ ਜੀ।
ਦੂਜਾ ਸੂਆ।
ਹਾਂਜੀ
ਹਾਂਜੀ ਹਾਂਜੀ,
ਇਹਨੂੰ ਵੀ ਦਿਨ ਸੇਮ ਹੀ ਇੰਨੇ ਕੀ ਹੋਏ?
ਹਾਂਜੀ ਹਾਂਜੀ, ਇਹਨੇ ਵੀ ਮੈਂ ਗਿੱਲਾ ਨਾੜੂ ਆ, ਵੇਖ ਲਓ ਭਾਈ
ਸੇਮ ਹੀ ਆ ਜੀ।
ਅੱਛਾ ਅੱਛਾ,
ਜੀ ਇਹਦੇ ਹਾਂਜੀ
ਮਤਲਬ ਕਿ ਇਹਦੇ ਥੱਲੇ ਹੁਣ 14 ਕੁ ਲੀਟਰ ਬੋਲਾ ਹੈਗਾ ਵਾ।
14 ਲੀਟਰ।
ਹਾਂਜੀ, ਦੁੱਧ ਜ਼ਿਆਦਾ ਹੈ, ਚਲੋ ਉਹਦੇ ਕਰਕੇ ਹੁਣ ਨਾ ਥੋੜਾ ਜਿਹਾ ਮਤਲਬ
ਹਾਂਜੀ
ਹਾਂ
ਕਿ ਡਾਊਨ ਜਿਹਾ ਕਰਕੇ। ਹਾਂਜੀ ਹਾਂਜੀ, ਹੋ ਗਿਆ ਚਲੋ।
ਠੀਕ ਆ ਠੀਕ ਆ। ਲਓ ਵੀ ਇਹ 14 ਲੀਟਰ ਬੋਲਾ ਇਹਦਾ ਥੱਲੇ, ਕੱਲ ਪਰਸੋਂ ਦੀ ਹੋਊਗੀ ਇਹ ਵੀ ਸੂਈ।
ਹਾਂਜੀ ਹਾਂਜੀ ਹਾਂਜੀ, ਉਹ ਨਾਲ ਹੀ ਬੱਚੇ ਨਾਲੋਂ ਨਾਲ ਹੀ
ਹਾਂਜੀ ਹਾਂਜੀ ਹਾਂਜੀ, ਗਿੱਲਾ ਨਾੜੂ ਆ ਜੀ, ਆ ਵੇਖੋ।
ਬਾਕੀ ਆਪਾਂ ਵੀਡੀਓ ਦੋਸਤੋ
ਇਹਦੇ
ਹਾਂਜੀ
ਕਲਿੱਪ ਇੱਕ ਨਾਲ ਐਡ ਕਰ ਦਿਆਂਗੇ,
ਜਾਂ
ਹਾਂਜੀ, ਆਹ ਵੇਖੋ ਗਿੱਲਾ
ਜਦੋਂ ਸੂੰਦੀ
ਸੋਈ ਤੁਹਾਨੂੰ।
ਨਾੜੂ ਆ ਜੀ ਇਹਦਾ, ਮਗਰ ਵੱਛਾ ਇਹਦੇ ਜੀ।
ਦਾ ਬੱਚਾ ਮਗਰ ਏ, ਨਾੜੂ ਨਾਲ ਆ ਬੱਚੇ ਦੇ, ਠੀਕ ਆ।
ਹਾਂਜੀ, ਗਿੱਲਾ ਨਾੜੂ ਇਹਦੇ। ਹਾਂਜੀ, ਇਹਦੇ ਗਿੱਲਾ ਨਾੜੂ ਨਾਲ।
ਸੋ ਜਦੋਂ ਸੂਈ ਏ ਉਹਦਾ ਕਲਿੱਪ ਇੱਕ ਵੱਖਰੇ ਤੌਰ ਤੇ ਆਪਾਂ ਨਾਲ ਲਾ ਦਿਆਂਗੇ।
ਹਾਂਜੀ
ਉਹਦੇ ਵਿੱਚ ਜੇਰ ਜੁਰ ਵੀ ਪ੍ਰੋਪਰ ਪਾਈ ਇਹਨੇ ਕਰਮਾਂ ਵਾਲੀ ਨੇ। ਤੇ ਬਾਕੀ ਕੱਦ ਬੋਤ ਵਾਲੀ ਵੈੜ ਆ,
ਹਾਂਜੀ ਹਾਂਜੀ, ਆਹ ਵੇਖੋ ਠੰਡੀ ਸੀਲ ਮੈਂ ਨਾ
ਹਾਂਜੀ
ਇੱਕ ਵਾਰੀ ਆਪਾਂ ਤੁਹਾਡੀ ਨਿਗਾਹ ਦੇ ਵਿੱਚ ਕਢਾ ਦਿੰਨੇ ਆ, ਠੀਕ ਆ ਜੀ।
ਕੁਛ ਨਹੀਂ ਆਂਦੀ।
ਵੱਡੀ ਹਾਈਟ ਕੱਦ ਦੀ ਆ ਤੇ ਕ੍ਰੋਸ ਬਰੀਡ ਆ ਤੇ ਕਾਫੀ ਕਲਰ ਜਾਂ ਰੰਗ ਆ ਤੇ ਥਣ ਕਰਮ ਵਾਲੀ ਨੂੰ ਚਾਰੇ ਆ,
ਹਾਂ ਵੀ ਹਾਂਜੀ ਹਾਂਜੀ ਹਾਂਜੀ, ਕੱਦ ਕੁੱਦ ਵੇਖੋ ਇਹਦਾ ਕਿੱਡਾ ਇਧਰ ਵੇਖੋ, ਕੱਦ ਵੇਖ
ਹਾਂ ਇਹਦਾ। ਹਾਂਜੀ,
ਪੂਰਾ ਵੱਡਾ ਪੂਰਾ ਵੱਡਾ।
ਲਓ ਤੁਸੀਂ।
ਕੱਦ ਪੂਰਾ ਵੱਡਾ ਹੈ ਸੰਧੂ ਸਾਹਿਬ, ਵੇਖੋ
ਹਾਂਜੀ ਹਾਂਜੀ,
ਹਾਂ, ਆਹ ਦੇਖੋ ਇਸ ਵਕਤ ਵੈਸੇ ਇਹਦੀ ਬੌਲੇ ਦੀ ਕੀ ਸਥਿਤੀ ਸੀਗੀ?
ਪੂਰੇ ਕੱਦ ਵੱਡੇ ਦੀ।
ਮਤਲਬ ਕਿ 14 ਕਿਲੋ ਹੈਗੀ ਸੀ, 14-15 ਕਿਲੋ, ਥੋੜਾ ਜਿਹਾ ਡਾਊਨ ਹੋਣੇ ਕਰਕੇ ਨਾ ਥੋੜਾ ਜਿਹਾ ਮਤਲਬ ਕਿ ਦੁੱਧ ਹੁਣ ਵੀ ਹੈਗਾ 12-13 ਫਿਰ ਵੀ।
ਆ ਆ ਫਿਰ ਵੀ ਹੈਗਾ।
ਮਤਲਬ ਕਿ ਹੁਣ ਥੋੜੇ ਜਦੋਂ 20 ਕਿਲੋ ਦੀ ਮਤਲਬ ਕਿ ਗਰੰਟੀ ਹੈਗੀ ਇਹਦੀ ਆਪਣੀ, 20 ਕਿਲੋ ਦੁੱਧ ਇਹਨੇ ਚਲੋ ਕੱਢੂਗੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ,
ਪਰ ਕੰਮ ਇਹਨੇ ਕਰਮ ਵਾਲੀ ਨੇ ਮੱਝਾਂ ਵਾਲੇ ਦੇਣਾ, ਜਿਵੇਂ ਆਪਾਂ ਗੱਲ
ਹਾਂਜੀ ਹਾਂਜੀ,
ਦੁੱਧ ਬੜਾ ਸੰਘਣਾ ਜਿਹਦਾ
ਕਰਦੇ ਹੁੰਦੇ ਵੀ ਮੱਝ ਹੀ ਆ।
ਦੁੱਧ ਬਹੁਤ ਸੰਘਣਾ ਇਹਦਾ ਜੀ।
ਵੀਰ ਜੀ, ਦੁੱਧ ਇਹਦਾ ਨਾ
ਹਾਂਜੀ
ਹਾਂ ਬਿਲਕੁਲ ਬਿਲਕੁਲ।
ਬਹੁਤ ਸੰਘਣਾ ਜੀ। ਹਾਂਜੀ ਹਾਂਜੀ
ਸੋ ਵੱਡੀ ਵੈੜ ਆ, ਇਸ ਕਰਕੇ ਆਪਾਂ ਹਮੇਸ਼ਾ ਕਹਿੰਦੇ ਆ ਵੀ ਇਹ ਕਰਮ ਵਾਲੀ 15 ਚਵਾਜੇ 17 ਚਵਾਜੇ ਤੇ 20-25 ਲੀਟਰ ਵਾਲੀਆਂ ਵੈੜਾਂ ਦਾ ਮੁਕਾਬਲਾ ਹੀ ਕਰਦੀ, ਕਿਉਂਕਿ ਦੁੱਧ ਸੰਘਣਾ ਇਹਨਾਂ ਦਾ।
ਹਾਂਜੀ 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 ਹਾਂਜੀ, ਬਹੁਤ ਸੰਘਣਾ ਹੈ ਸੰਧੂ ਸਾਹਿਬ।
ਹਾਂਜੀ ਹਾਂਜੀ,
ਠੀਕ ਹੈ ਵੀਰੇ।
ਹਾਂਜੀ
ਬਾਕੀ ਚਵਾਈ ਚਵੂਈ ਇਹਦੀ ਵੀ ਇਸੇ ਤਰ੍ਹਾਂ ਵੰਗਾ ਵੁੰਗਾ ਪਾ ਕੇ ਵੰਗਾ ਪਾ ਲਈਦਾ ਹਨਾ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ। ਲੈ ਸੰਦੀਪ ਖੋਲ ਮਾਰਾ ਵੀਰ, ਬਾਹਰ ਦਿਖਾ ਦਈਏ ਤੋੜ ਕੇ।
ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ।
ਹਾਂਜੀ।
ਸੋ ਬਾਕੀ ਵੀਰ ਦਾ ਇਰਾਦਾ ਸੀ ਵੀ ਅੱਜ ਭਲਕ ਕੋਈ 2 ਕੁ ਦਿਨ ਰੁਕ ਕੇ ਤਾਂ ਵਿਖਾਈਏ ਤੁਹਾਨੂੰ ਵੀ ਜਾਂ ਤਾਂ ਬੌਲਾ ਜਾਂ ਦੁੱਧ ਹੋਰ ਵੀ ਚੰਗਾ ਕਰ ਗਈ ਤੇ ਫਿਰ ਦਿਖਾਈਏ।
ਹਾਂਜੀ ਹਾਂਜੀ।
ਫਿਲਹਾਲ ਆਪਾਂ ਤੁਹਾਡੀ ਨਿਗਾਹ ਦੇ ਵਿੱਚ ਕਢਾ ਦਿੰਨੇ ਆ।
ਨਹੀਂ, ਆ ਵੇਖੋ ਪੂਰੀ ਇਦਾਂ ਦੇ ਮਾਈਕ।
ਆਹ ਵੇਖੋ ਜੀ।
ਹਾਂਜੀ ਹਾਂਜੀ।
ਸੋ ਤੋਰਾ ਤਾਰਾ, ਹਾਈਟ ਲੈਂਥ ਫੁੱਲ ਬੜਾ ਫੁੱਲ ਐਕਸਟਰਾ ਆਰਡੀਨਰੀ ਕਹਿ ਸਕਦੇ ਹਾਂ ਆਪਾਂ। ਇਸ ਬਰੀਡ ਦੇ ਵਿੱਚ ਆਪਾਂ ਹਾਈਟ ਕੱਦ ਏਡੀ ਵੇਖਦੇ ਬੜੀ ਘੱਟ ਆ। ਲੰਬਾਈ ਲੰਬੂਈ ਚੰਗੀ ਆ, ਹਾਈਟ ਪੂਰੀ ਆ, 12 13 13 ਕੁ ਕਿਲੋ ਬੋਲਾ ਹੈ। ਸੋ ਬੋਲਾ ਬੇਸ਼ੱਕ ਕੋਈ 14 ਲੀਟਰ ਜਾਂ 14 ਤੋਂ ਬਾਹਰ ਬਾਹਰ ਹੀ ਸੀਗਾ। ਥੋੜ੍ਹਾ ਜਿਹਾ ਟੈਂਪਰੇਚਰ ਡਾਊਨ ਜਾਣ ਦੇ ਕਰਕੇ ਇਹ ਦੁੱਧੋਂ ਕੋਈ ਕਿਲੋ 2 ਕਿਲੋ ਖੰਡ ਬੋਲਾ ਘਟੀ ਆ, ਠੀਕ ਆ ਜੀ। ਸੋ ਚਾਰੇ ਥਣ। ਬਾਕੀ ਹੁਣ ਮਾਰਨਿੰਗ ਦਾ, ਦੁਪਹਿਰ ਦਾ ਟਾਈਮ ਹੈ ਕੋਈ 12:30 1 ਕੁ ਵਜੇ ਦਾ। ਤੇ ਸੁਬਾਹ ਚਵਾਈ ਇਹਦੀ ਕਿੰਨੇ ਕੁ ਵਜੇ ਕਰਤੀ ਆ?
5 ਵਜੇ ਕੀਤੀ ਸਾਹਿਬ ਜੀ।
5 ਵਜੇ।
ਹਾਂਜੀ, ਸਵਾ 5 ਵਜੇ ਕੀਤੀ।
ਲਓ ਵੀ ਸੁਬਾਹ 5 ਵਜੇ ਚਵਾਈ ਹੋਈ ਆ।
ਹਾਂਜੀ, ਥਣ ਵੇਖੋ ਭਾਜੀ, ਇਹਦਾ ਵੀ ਸੁੰਬੇ ਵਾਲਾ ਥਣ ਬਹੁਤ ਵਧੀਆ ਲੱਗਾ ਮੈਨੂੰ।
ਆਹ ਨੇ ਥਣ ਥੁਣ ਬੜੇ ਸਵਾਦੀ ਲੱਗੇ ਆ।
ਹਾਂਜੀ
ਥਣਾਂ ਵਾਲੇ ਪਾਸਿਓਂ ਦੋਸਤੋ ਵਹਿੜਾਂ ਮੰਨਣੀਆਂ ਪੈਣਗੀਆਂ। ਥਣ ਕਰਮ ਵਾਲੀ ਨੂੰ ਬਹੁਤ ਵਧੀਆ ਲੱਗੇ ਆ, ਵਹਿੜਾਂ ਥਣਾਂ ਨਾਲ ਹੀ ਆ ਤੇ ਦੁੱਧ ਵੀ ਕਰਮ ਵਾਲੀਆਂ ਚੰਗਾ ਚਵਾਉਣਗੀਆਂ।
ਹਾਂਜੀ ਹਾਂਜੀ। ਥਣ ਬਹੁਤ ਵਧੀਆ ਲੱਗਾ। ਹਾਂਜੀ ਹਾਂਜੀ
ਵੈਸੇ ਕ੍ਰਾਸ ਬਰੀਡ ਆ, ਗਰਮੀ ਦੀ ਜਿੰਦ ਜਾਨ।
ਹਾਂਜੀ ਹਾਂਜੀ।
ਸੋ ਵੱਡੀ ਵਹਿੜ ਆ ਤੇ ਇਹਦਾ ਸਾਗਰ ਬਾਈ ਅੱਜ ਮੁੱਲ ਕੀ ਕਰਾਂਗੇ?
ਮੁੱਲ ਭਾਜੀ।
ਮੁੱਲ ਸੰਧੂ ਸਾਹਿਬ ਕੋਈ ਨਹੀਂ, ਜੇ ਦੁੱਧ ਤੇ ਆਜੂਗੀ ਨਾ ਆਪਾਂ ਕੋਈ ਨਹੀਂ, ਕੋਈ ਵੀਰ ਭਰਾ ਗੱਲ ਕਰ ਲਿਆ ਆਪਣੇ ਨਾ,
ਆਹ ਆਹ
ਹਾਂਜੀ
ਕੋਈ ਨਹੀਂ, ਜਦੋਂ ਮਤਲਬ ਕਿ ਆਪਾਂ ਫਿਰ ਕੋਈ ਗੱਲ ਨਹੀਂ ਕਰ ਲਾਂਗੇ ਜਿੱਦਾਂ ਹੋਊਗਾ।
ਖਿੜ ਖੁੜ ਗਈ ਥੱਲਿਓਂ, ਦੁੱਧ
ਹਾਂਜੀ ਹਾਂਜੀ, ਪੂਰਾ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਦੁੱਧ ਤੇ ਚੜ ਗਈ।
ਹੁਣ ਤੁਹਾਨੂੰ ਪਤਾ ਮੁੱਲ ਫਿਰ ਇਦਾਂ
ਹਾਂਜੀ
ਆਹ ਬਿਲਕੁਲ ਬਿਲਕੁਲ
ਥੋੜੇ ਪੈਸੇ ਲਾ ਕੇ ਵੀਰ ਨੇ ਲਿਆਂਦੀ ਤੇ ਫਿਰ ਤੁਹਾਨੂੰ ਪਤਾ ਏਦਾਂ ਫਿਰ ਹੁਣ ਨਾਲੇ ਅੱਗੇ ਵੀ ਕੋਈ।
ਹਾਂਜੀ ਹਾਂਜੀ। ਰਜਾ ਵੀ ਅਗਲੇ ਨੂੰ ਵੀ ਸੰਧੂ ਸਾਹਿਬ ਤਸੱਲੀ ਹੋਵੇ ਦੁੱਧ ਦੀ।
ਅਗਲੇ ਨੂੰ ਤਸੱਲੀ ਆ, ਬਿਲਕੁਲ
ਹਾਂਜੀ, ਤੇ ਅਗਲੇ ਨੂੰ ਹੋਵੇ ਵੀ ਇੰਨਾ ਦੁੱਧ ਹੈਗਾ ਵਾ।
ਬਿਲਕੁਲ।
ਹਾਂਜੀ ਹਾਂਜੀ
ਸੋ ਦੋਸਤੋ ਜਿਹੜਾ ਆਪਾਂ ਤੁਹਾਨੂੰ ਵਿੱਚ ਦੱਸਿਆ ਵੀ ਮਾੜਾ ਟੈਂਪਰੇਚਰ ਇਹਦਾ ਡਾਊਨ ਸੀਗਾ ਤੇ ਟੀਕੇ ਟੂਕੇ ਵੀਰ ਨੇ ਲਵਾ ਦਿੱਤੇ ਆ।
ਹਾਂਜੀ ਹਾਂਜੀ। ਪੱਠੇ ਪੁੱਠੇ ਖਾਂਦੀ ਆ ਹੁਣ ਵਧੀਆ, ਹੁਣ ਓਕੇ ਆ।
ਦੁੱਧ ਤੇ ਵੀਰਾਂ ਦਾ ਵੀ ਕਰਕੇ ਆਪਾਂ ਸੇਲ ਕਰਦੇ ਆ ਕਿ ਕੋਈ ਇਹਦਾ ਧੁੜਕੂ ਨਹੀਂਗਾ ਵੀ ਇਹ ਦੁੱਧ ਤੇ ਕਰਕੇ ਸੇਲ ਕਰਨ ਦਾ ਇਰਾਦਾ ਸੀਗਾ।
ਹਾਂਜੀ।
ਤੇ ਫਿਲਹਾਲ ਅੱਜ ਆਪਾਂ ਸੋਚਿਆ ਵੀ ਜੇ ਆਏ ਆ ਤੇ ਬਿਲਕੁਲ ਇੱਕ ਨਿਗਾਹ ਦੇ ਵਿੱਚ ਤੁਹਾਡੇ ਘਟਾ ਦਈਏ।
ਹਾਂਜੀ।
ਅੱਗੇ ਜਿਹੜਾ ਮੇਰਾ ਭਰਾ ਖਿਡਾਰੀ ਪਾਰਖੂ ਜਾਂ ਫਾਰਮ ਵਾਲਾ ਭਰਾ ਹੱਥ ਪਾਉਣਾ ਚਾਹੁੰਦਾ ਪਾ ਸਕਦੇ ਜੇ, ਦੂਜਾ ਤੀਜਾ ਦੇਣ। ਬਾਕੀ ਤੁਸੀਂ ਨਾਲ ਦੀ ਨਾਲ ਜਦੋਂ ਸੂਈ ਹੈ ਕਰਮ ਵਾਲੀ ਉਹਦੀ ਵੀਡੀਓ ਨਾਲ ਦੀ ਨਾਲ ਹੀ ਆਪਾਂ ਚਾਲੂ ਕਰ ਦਿੱਤੀ ਆ, ਉਹ ਤੁਸੀਂ ਤਸੱਲੀ ਨਾਲ ਦੇਖ ਲਿਆ ਜੀ। ਸੋ ਬੱਚਾ ਮਗਰ ਆ, ਨਾੜੂਆ ਨਾਲ ਆ ਬੱਚੇ ਦੇ। ਤੇ ਇਹ ਅੱਜ ਤਿੰਨੇ ਐਨੀਮਲ ਜਿਹੜੇ ਵਿਕਾਊ ਆ। ਸੋ ਚਾਹਵਾਨ ਸੱਜਣ ਆਪਣੇ ਭਰਾ ਕਰ ਲਿਓ ਸੰਪਰਕ। 2 ਵਹਿੜਾਂ, ਇੱਕ ਆ ਝੋਟੀ ਦਿਖਾਤੀ ਆ ਤੁਹਾਨੂੰ, ਠੀਕ ਆ ਜੀ। ਸੋ ਚੰਗੇ ਸਾਫ ਸੁਥਰੇ ਪਸ਼ੂ ਆ, ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਤੇ ਸਾਗਰ ਇੱਕ ਨੰਬਰ ਵੀਰ ਕਰ ਦਿਓ ਸਾਂਝੇ ਆਪਣੇ।
ਨੰਬਰ ਮੇਰਾ ਜੀ 62393 83346।
ਆਹ
ਪਿੰਡ ਆਪਣਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਓਕੇ ਵੀਰੇ, ਓਕੇ।
ਹਾਂਜੀ।
ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।